ਤੁਸੀਂ ਵੇਖਿਆ ਜਿਹੜਾ ਪਹਿਲਾਂ ਸੇਵਾਦਾਰ ਪ੍ਰਿਤਪਾਲ ਸਿੰਘ ਜਿਹੜਾ ਪੇਸ਼ੈਂਟ ਸੀ ਔਰ ਉਹਨੂੰ ਬਾਰਾਂ ਘੰਟੇ 'ਚ ਰਿਲੀਫ ਮਿਲਿਆ ਔਰ ਆਪਣੇ ਤੇਰਾਂ ਸਾਲ ਦੀ ਬਿਮਾਰੀ ਤੋਂ ਉਹ ਆਪਣੇ ਆਪ ਨੂੰ ਨਿਜਾਤ ਮਹਿਸੂਸ ਕਰਦਾ ਹੈ। ਦੂਜਾ ਮੈਂ ਦੱਸਣਾ ਚਾਹੁੰਦਾ ਸੀ, ਸਾਡੇ ਜਿਹੜਾ ਇਸ ਸਥਾਨ ਤੇ ਜਥੇਦਾਰ ਹੈ ਗੁਰਦਿੱਤ ਸਿੰਘ, ਇਹ ਸਾਡੇ ਕੋਲ ਅੱਜ ਤੋਂ ਬਾਰਾਂ ਸਾਲ ਪਹਿਲਾਂ ਆਇਆ ਸੀ। ਇਸ ਦੀ ਕੰਡੀਸ਼ਨ ਵੀ ਪਰੇਸ਼ਾਨੀ ਭਰਿਆ ਸੀ, ਸਕੂਨ ਤੋਂ ਵੀ ਔਰ ਦਿਮਾਗ ਤੋਂ ਵੀ ਪਰੇਸ਼ਾਨੀ ਭਰਿਆ ਸੀ। ਸਿਆਣਿਆਂ ਕੋਲ ਚਲੇ ਜਾਣਾ, ਸਿਆਣਿਆਂ ਨੇ ਕਹਿਣਾ ਇਹਦੇ ਤੇ ਤਾਂ ਪੀਰ ਆ ਗਿਆ, ਇਹਦੇ ਤੇ ਜਿੰਨ ਆ ਗਏ, ਇਹਦੇ ਤੇ ਬਾਬੇ ਆ ਗਏ ਆ। ਬਾਰਾਂ ਸਾਲ ਪਹਿਲਾਂ ਸਾਡੇ ਕੋਲ ਆਇਆ ਸੀ, ਉਦੋਂ ਦਾੜ੍ਹੀ ਨਹੀਂ ਸੀ ਇਹਦੇ ਹੁੰਦੀ, ਦਾੜ੍ਹੀ ਕਟਿੰਗ ਹੁੰਦੀ ਸੀ, ਦਸਤਾਰ ਪੁਰਾਣੀਆਂ ਫੋਟੋਆਂ 'ਚ ਹੋਏਗਾ ਇਹ। ਫਿਰ ਹੁਣ ਇਹਨੂੰ ਦੋ ਸਾਲ ਹੋ ਗਏ। ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆ ਗਿਆ, ਮਹਾਰਾਜ ਦੇ ਚਰਨਾਂ ਨਾਲ ਜੁੜ ਗਿਆ, ਗੁਰਬਾਣੀ ਨਾਲ ਜੁੜ ਗਿਆ, ਸੇਵਾ ਕਰਨ ਲੱਗ ਗਿਆ ਔਰ ਸੇਵਾ ਕਰਦਿਆਂ ਕਰਦਿਆਂ ਦਸ ਸਾਲ ਬਾਅਦ ਇਹਨੂੰ ਇਸ ਸਥਾਨ ਦੀ ਜਥੇਦਾਰੀ ਮਿਲ ਗਈ ਮਹਾਰਾਜ ਦੀ ਖੁਸ਼ੀ ਨਾਲ। ਹੁਣ ਇਹ ਸਾਡੇ ਸਥਾਨ ਦਾ ਜਥੇਦਾਰ ਹੈ। ਤੇ ਮੈਂ ਮੇਰੇ ਕਹਿਣ ਦਾ ਮਤਲਬ ਵੀ ਜ਼ਰੂਰੀ ਨਹੀਂ ਹੈ ਕਿ ਅਸੀਂ ਪਰੇਸ਼ਾਨ ਹੋਈਏ ਤੇ ਜਮਾਂ ਰੋਲੀ ਜਾਈਏ। ਰੋਲ ਦਿੰਦੇ ਨੇ ਸਿਆਣੇ ਜਿਹੜੇ ਧਾਗੇ ਤਵੀਤਾਂ ਵਾਲੇ, ਪਰ ਜੇ ਗੁਰੂ ਲੜ ਲੱਗ ਜਾਓ ਤੇ ਗੁਰੂ ਤੇ ਬਖਸ਼ਿਸ਼ ਬਹੁਤ ਕਰਦਾ ਹੈ। ਮੈਂ ਇਹ ਨਾਲ ਤੁਹਾਡੀ ਗੱਲ ਵੀ ਕਰਾਉਣਾ। ਮੈਂ ਇਹ ਕਹਿਣਾ ਚਾਹੁੰਦਾ ਕਿ ਬਾਰਾਂ ਸਾਲ ਗੁਰੂ ਦੀ ਸ਼ਰਨ ਵਿੱਚ ਆਇਆ ਤੇ ਫਿਰ ਇਹਨੇ ਅੰਮ੍ਰਿਤ ਵੀ ਛਕ ਲਿਆ, ਫਿਰ ਹੁਣ ਸਾਡੇ ਨਾਲ ਕੀਰਤਨ ਤੇ ਵੀ ਜਾਂਦਾ ਹੈ, ਸਾਡਾ ਜਥੇਦਾਰ ਵੀ ਹੈ, ਸਾਰੇ ਸਥਾਨ ਦੀ ਸੇਵਾ ਇਹਨੇ ਸੰਭਾਲੀ ਹੋਈ ਹੈ। ਇਹਨਾਂ ਗੱਲ ਕਰਾ, ਕਿੰਨੇ ਸਾਲ ਪਹਿਲਾਂ ਆਇਆ ਸੀ ਤੂੰ?
ਬਾਰਾਂ ਸਾਲ ਹੋ ਗਏ।
ਹੁਣ ਜਦੋਂ ਗੁਰੂ ਸਾਹਿਬ ਨੇ ਕਿਰਪਾ ਕਰਤੀ, ਜਦੋਂ ਐ ਠੀਕ ਮਹਿਸੂਸ ਹੋਣ ਲੱਗ ਗਿਆ, ਜਦੋਂ ਬਿਮਾਰ ਸੀ ਉਦੋਂ ਲੋਕ ਕੀ ਕਹਿੰਦੇ ਹੁੰਦੇ ਸੀ?
ਉਹ ਤਾਂ ਕਹਿੰਦੇ ਸੀ ਪਾਗਲ ਆ ਜੀ ਇਹ, ਐਵੇਂ ਤੁਰਿਆ ਫਿਰਦਾ।
ਹੂੰ। ਔਰ ਜਦੋਂ ਤੈਨੂੰ ਪਤਾ ਲੱਗਿਆ ਕਿ ਮੈਂ ਹੁਣ ਠੀਕ ਹਾਂ, ਫਿਰ ਕੀ ਮਹਿਸੂਸ ਹੋਣ ਲੱਗਿਆ? ਹੁਣ ਕੀ ਮਹਿਸੂਸ ਕਰਦਾ ਵੀ ਕਿਵੇਂ ਠੀਕ ਹੋ ਗਿਆ?
ਹੁਣ ਸਿਮਰਨ ਨਾਲ, ਸੇਵਾ ਨਾਲ, ਪਰਮੇਸ਼ਰ ਦੀ ਕਿਰਪਾ ਨਾਲ ਉਹਦੇ ਨਾਲ ਬਹੁਤ ਫਰਕ ਪੈ ਗਿਆ। ਜ਼ਿੰਦਗੀ ਮਤਲਬ ਸਕੂਨ ਭਰੀ ਹੋ ਗਈ ਆ, ਆਨੰਦ ਭਰੀ।
ਤੇ ਜਦੋਂ ਤੂੰ ਸ਼ੁਰੂ ਕੀਤਾ ਫਿਰ ਤੇਰੀ ਮੈਂਟਲੀ ਹੈਲਥ ਠੀਕ ਹੋਣ ਲੱਗੀ, ਔਰ ਜੇ ਤੈਨੂੰ ਲੱਗਦਾ ਸੀ ਵੀ ਆਹ ਕੁਛ ਹੁੰਦਾ ਸੀ ਸਹੀ ਹੋਇਆ, ਫਿਰ ਤੂੰ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਸੁਣਦਾ ਕੀ ਰਿਹਾ ਫਿਰ?
ਸੰਤ ਮਹਾਰਾਜ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖ, ਜਿਨ੍ਹਾਂ ਦੀ ਬੜੀ ਕਿਰਪਾ ਨਾਲ, ਬੜੇ ਪਿਆਰ ਨਾਲ ਉਹਨਾਂ ਨੇ ਆਪਣੀ ਕਿਰਪਾ ਕੀਤੀ, ਸਿਰ ਤੇ ਮਿਹਰ ਭਰੇ ਹੱਥ ਰੱਖਿਆ, ਜੋ ਅੱਜ ਜ਼ਿੰਦਗੀ ਦੇ ਵਿੱਚ ਆਹ ਕੁਛ ਹਾਸਲ ਕੀਤਾ।
ਹੂੰ। ਫਿਰ ਡੇਲੀ ਸੁਣਦਾ ਸੀ?
ਹਾਂਜੀ, ਮਹਾਰਾਜ ਦੀ ਕਿਸ਼ਟ ਇੱਕ ਸ਼ਾਮ ਨੂੰ ਡੇਲੀ ਸੁਣਨੀ ਤੇ ਜ਼ਿੰਦਗੀ ਦੁੱਖ ਤਾਂ ਦੂਰ ਦੀ ਗੱਲ ਆ, ਜ਼ਿੰਦਗੀ 'ਚ ਆਨੰਦ ਕਿਰਪਾ ਮਹਾਰਾਜ ਦੀ ਇੰਨੀ ਹੋ ਗਈ ਵੀ ਜਿਹੜਾ ਇੱਥੇ ਮਤਲਬ ਸਵਰਗ 'ਚ ਵੀ ਨਹੀਂ ਹੋਣਾ, ਆਨੰਦ ਜੋ ਮਹਾਰਾਜ ਨੇ ਬਖਸ਼ਿਆ।
ਤੁਸੀਂ ਹੁਣ ਇਹ ਹਿਸਾਬ ਲਾ ਲਓ ਵੀ ਹਜੂਰ ਰਾੜਾ ਸਾਹਿਬ ਵਾਲੇ ਮਹਾਰਾਜ ਕਿੱਡੀ ਕਿਰਪਾ ਕਰ ਦਿੰਦੇ ਆ। ਜੇ ਕੋਈ ਇੱਕ ਬੰਦਾ ਕੈਸਟ ਹੀ ਸੁਣਨ ਲੱਗ ਜਾਏ, ਰੋਜ਼ ਦਾ ਇੱਕ ਦੀਵਾਨ ਹੀ ਸੁਣ ਲਏ, ਜ਼ਿੰਦਗੀ ਬਦਲ ਜਾਂਦੀ ਹੈ, ਜ਼ਿੰਦਗੀ ਦੇ ਨਜ਼ਾਰੇ ਬਦਲ ਜਾਂਦੇ ਆ, ਆਨੰਦ ਆ ਜਾਂਦਾ ਹੈ ਤੇ ਕਿੱਥੋਂ ਕਿੱਥੇ ਬੰਦਾ ਪਹੁੰਚ ਜਾਂਦਾ ਹੈ। ਮੈਂ ਬੜੀ ਵਾਰ ਕਹਿੰਦਾ ਹੁੰਦਾ, ਜੇ ਪੂਰੇ ਨਾਲ ਜੁੜ ਜਾਈਏ, ਸੱਚੇ ਨਾਲ ਜੁੜ ਜਾਈਏ, ਕਿਉਂਕਿ ਸੰਤ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਪੂਰੇ ਸਾਧੂ ਪਰਮੇਸ਼ਰ ਸਰੂਪ ਸਨ, ਹੈਗੇ ਨੇ। ਪਰ ਜੇ ਸਾਡਾ ਵਿਸ਼ਵਾਸ ਬਣ ਜਾਏ, ਅਸੀਂ ਸੁਣਿਆ ਕਰੀਏ, ਸੁਣ ਸੁਣ ਕੇ ਭਲਾ ਹੋ ਜਾਏਗਾ। ਜੇ ਇੱਕ ਸੁਣ ਕੇ ਅਹ, ਜਿਹਨੂੰ ਲੋਕ ਇਹ ਕਹਿੰਦੇ ਸੀ ਕਮਲਾ ਹੈ, ਸਿਆਣੇ ਕਹਿੰਦੇ ਸੀ ਇਹ 'ਚ ਭੂਤ ਹੈ, ਤੇ ਜੇ ਉਹ ਇੱਕ ਸ਼ਖਸ ਮਹਾਰਾਜ ਜੀਆਂ ਦੀ ਕੈਸਟ ਸੁਣ ਕੇ ਜਾਂ ਗੁਰੂ ਦੀ ਸ਼ਰਨ ਅਖਤਿਆਰ ਕਰਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਦਸ ਸਾਲ ਤੋਂ ਬਾਅਦ ਫਿਰ ਉਹਨੂੰ ਜਥੇਦਾਰੀ ਸਥਾਨ ਦੀ ਮਿਲ ਸਕਦੀ ਹੈ। ਤੇ ਇਹ ਸੋਚੋ ਹਜ਼ੂਰ ਕਿੱਡੀ ਕਿਰਪਾ ਕਰ ਸਕਦੇ ਆ, ਕਿੱਡੀ ਕਿਰਪਾ ਦੇ ਮਾਲਕ ਆ। ਗੱਲ ਤੁਹਾਡੇ ਜੁੜਨ ਦੀ ਹੈ, ਸ਼ਰਧਾ ਭਾਵਨਾ ਦੀ ਹੈ, ਵਚਨ ਮੰਨਣ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।